ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੀ ਪੈ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਪੰਜਾਬ ਵਾਲੀ ਜਰਸੀ ਵੈੜ ਲੈ ਕੇ ਆਏ ਹਾਂ, ਟੌਪ ਦੀ, ਪਹਿਲੇ ਸੂਏ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਹੈ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚਲਾ ਦੂੰਗਾ। ਹਾਂਜੀ ਦੋਸਤੋ, ਵੈੜ ਪਹਿਲਾ ਸੂਆ ਸੂਣ ਵਾਲੀ ਹੈ। ਇਹ ਚਾਰ ਪੰਜ ਦਿਨ ਵੀ ਰੱਖਦਾ ਵਾ ਕਿ ਹਜੇ ਨੇ ਲੈ ਜਾਣੇ ਆ ਆਰਾਮ ਨਾਲ। ਤੇ ਮੂੰਹ ਵੀਰ ਕਹਿੰਦਾ ਚਾਰ ਦੰਦ ਆ ਇਹ, ਦੇਖ ਸਕਦੇ ਆ ਦੋਸਤੋ। ਚੰਗੀ ਵੈੜ ਆ, ਛੋਟੇ ਕੱਦ ਦੀ, ਕੋਈ ਵੱਡਾ ਕੱਦ ਨਹੀਂਗਾ, ਛੋਟੇ ਕੱਦ ਦੀ ਵੈੜ ਆ। ਚੈੱਕ ਕਰ ਸਕਦੇ ਹੋ ਦੋਸਤੋ ਥਣਾਂ ਦੀ ਕੁਆਲਿਟੀ। ਚਾਰੇ ਥਣ ਕੱਲੇ ਕੱਲੇ ਨਿੱਕਰਵੇਂ ਸੋਹਣੇ ਲੱਗੇ ਹੋਏ ਆ। ਆ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਆ। ਆ ਦੇਖ ਸਕਦੇ ਹੋ ਦੋਸਤੋ ਥਣਾਂ ਦੀ ਕੁਆਲਿਟੀ। ਤੇ ਗਿਆਰਾਂ ਬਾਰਾਂ ਕਦੋਂ ਨਾਰਮਲ ਵੀਰ ਕਹਿੰਦਾ ਚਵਾ ਦੂਗੀ। ਆ ਦੇਖ ਸਕਦੇ ਆ, ਲੇਵੇ ਹਜੇ ਕਾਫੀ ਵਾਲ ਢਿੱਲਾਂ ਪਈਆਂ। ਬਾਈ ਕਹਿੰਦਾ ਵਾਲ ਢਿੱਲਾਂ ਕੱਢ ਕੇ ਹਵਾਨਾ ਟਾਈਟ ਕਰਕੇ ਤੇ ਫਿਰ ਸੂਣਾ ਇਹਨੇ। ਦੇਖ ਸਕਦੇ ਆ ਦੋਸਤੋ। ਤੇ ਬਾਈ ਨੇ ਪ੍ਰਾਈਸ ਰੱਖਿਆ ਹੋਇਆ ਵਾ ਸਿਰਫ ਤੇਤੀ ਹਜ਼ਾਰ ਰੁਪਈਆ। ਤੇ ਬਾਈ ਕਹਿੰਦਾ ਮੌਕੇ ਤੇ ਜਿਹੜਾ ਮਾਣ ਤਾਨ ਕਰ ਦਿਆਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਤੁਸੀਂ ਬਾਈ ਨਾਲ ਗੱਲਬਾਤ ਕਰ ਲਏ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਅੱਜ ਦੀ ਵੀਡੀਓ ਦੋਸਤੋ ਆਹੀ ਇੱਕ ਜਰਸੀ ਵੈੜ ਦੀ ਸੇਲ ਵਾਸਤੇ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਵਾਸਤੇ ਮੈਂ ਸਾਰਾ ਤਹਿ ਦਿਲੋਂ ਧੰਨਵਾਦ ਕਰਦਾ।